ਆਓ ਜੀ ਫਿਰ Avtar Radio ਦੇ ਵਿਹੜੇ ਦੇ ਵਿੱਚ ਸ਼ਬਦਾਂ ਦੀ ਖੂਬਸੂਰਤੀ ਨੂੰ ਫੈਲਾਈਏ, ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਦਾ ਰਾਬਤਾ ਕਾਇਮ ਕਰੀਏ। ਜ਼ਿੰਦਗੀ ਬਹੁਤ ਖੂਬਸੂਰਤ ਹੈ। ਰਸਤੇ ਦੇ ਵਿੱਚ ਆਉਂਦੇ ਉਤਰਾਅ ਚੜ੍ਹਾਅ ਨੂੰ ਦੇਖਦਿਆਂ ਕਈ ਵਾਰ ਮਨ ਡੋਲਦਾ ਆ ਤੇ ਕਈ ਵਾਰ ਸਕੂਨ ਦੇ ਨਾਲ ਭਰ ਜਾਂਦਾ ਆ। ਪੰਛੀਆਂ ਦੀ ਉਡਾਰੀ ਨੂੰ ਦੇਖ ਕੇ ਉੱਡਣ ਨੂੰ ਹੋਰ ਜੀ ਕਰਦਾ ਆ ਤੇ ਪੱਤਿਆਂ ਨੂੰ ਖੜਖੜਾਉਂਦੇ ਹੱਸਦਿਆਂ ਦੇਖ ਕੇ ਹੱਸਣ ਨੂੰ ਖੁੱਲ੍ਹ ਕੇ ਜੀ ਕਰਦਾ ਆ ਤੇ ਰੁੱਖਾਂ ਨੂੰ ਨੀਵਿਆਂ ਝੁਕਦਿਆਂ ਦੇਖ ਕੇ ਆਪਣੇ ਮਨ ਨੂੰ ਖੂਬਸੂਰਤੀ ਵੱਲ ਲਿਜਾਉਣ ਨੂੰ ਜੀ ਕਰਦਾ ਆ ਤੇ ਸਾਧਨਾਂ ਨੂੰ ਸਪੀਡ ਦੇ ਨਾਲ ਭੱਜਿਆ ਜਾਂਦਿਆਂ ਦੇਖ ਕੇ ਆਪਣੇ ਮਨ ਦੇ ਵਲਵਲਿਆਂ ਨੂੰ ਪਿੱਛੇ ਛੱਡ ਕੇ ਤੇ ਅਗਲੀਆਂ ਖੁਆਇਸ਼ਾਂ ਨੂੰ ਪੂਰਾ ਕਰਨ ਨੂੰ ਜੀ ਕਰਦਾ ਆ। ਜੀ ਸਭ ਦਾ ਕੁਝ ਨਵੇਂ ਰਾਹ ਦਸੇਰਿਆਂ ਵੱਲ ਨੂੰ ਜਾਂਦਾ ਆ। ਆਓ ਫਿਰ ਹਰ ਦਿਨ ਇਹਨਾਂ ਨਵੀਆਂ ਖੁਸ਼ਬੂਆਂ ਦੇ ਨਾਲ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਜਦੋਂ ਸਫੈਦੇ ਦੇ ਰੁੱਖ ਦੇ ਹੇਠਾਂ ਜਾਓਗੇ ਨਾ, ਤੁਹਾਨੂੰ ਨਿੰਮੀ ਜਿਹੀ ਖੁਸ਼ਬੂ ਆਊਗੀ, ਐਵੇਂ ਲੱਗੂ ਜਿਵੇਂ ਸ਼ਹਿਦ ਮਹਿਕਦਾ ਹੁੰਦਾ ਆ ਤੇ ਉਸ ਮਹਿਕ ਦੇ ਨਾਲ ਤੁਹਾਡਾ ਮਨ ਗਦਗਦ ਕਰ ਉੱਠਦਾ ਆ, ਇੱਕ ਨਵੀਂ ਰੌਸ਼ਨੀ ਲੈ ਕੇ ਉੱਠਦਾ ਆ। ਤਾਂ ਸ਼ੁਕਰਾਨਾ ਉਸ ਪਰਵਰਦੀਗਾਰ ਦਾ। ਤੂਤਾਂ, ਡੇਕਾਂ, ਟਾਹਲੀਆਂ, ਇਹਨਾਂ ਸਾਰਿਆਂ ਨੂੰ ਪੁੰਗਰਦਾ ਦੇਖ ਕੇ ਬੜਾ ਸੋਹਣਾ ਲੱਗਦਾ ਆ ਤੇ ਅੰਬਾਂ 'ਤੇ ਤੇ ਜਾਮਨਾਂ 'ਤੇ ਬੂਰ ਲੱਗਾ ਦੇਖ ਕੇ ਮਨਾਂ ਨੂੰ ਹੋਰ ਖੁਸ਼ੀ ਵੱਲ ਨੂੰ ਵਧਣ ਨੂੰ ਜੀ ਕਰਦਾ ਆ ਤੇ ਜੀ ਕਰਦਾ ਬਸ ਤੁਰੇ ਜਾਈਏ ਤੇ ਕੁਝ ਨਵਾਂ ਦੇਖਦੇ ਜਾਈਏ। ਤੇ ਨਾਲ ਦੀ ਨਾਲ ਅੰਗੂਰਾਂ ਦੀਆਂ ਵੇਲਾਂ ਨੂੰ ਪੁੰਗਰਦਿਆਂ ਦੇਖ ਕੇ ਬੜਾ ਵਧੀਆ ਲੱਗਦਾ ਆ। ਦੂਜੇ ਪਾਸੇ ਮੱਕੀ ਨੂੰ ਪੁੰਗਰਦੇ ਉੱਗਦੇ ਦੇਖ ਕੇ, ਨਿੱਕੇ ਨਿੱਕੇ ਟਾਂਡੇ, ਹਲਕੇ ਹਲਕੇ ਬੂਟੇ ਉੱਗਦੇ ਦੇਖ ਕੇ ਬਹੁਤ ਸੋਹਣਾ ਲੱਗਦਾ। ਤਾਂ ਇਹ ਤਾਂ ਹੀ ਆ ਕਿਉਂਕਿ ਜਦੋਂ ਤੁਸੀਂ ਸਫ਼ਰ ਦੇ ਵਿੱਚ ਨਿਕਲਦੇ ਹੋ, ਤੁਹਾਨੂੰ ਪਤਾ ਲੱਗਦਾ ਹੈ। ਉੱਧਰ ਆਲੂਆਂ ਦੀ ਪੁਟਾਈ ਦੇ ਵਿੱਚ ਰੋਕ ਲੱਗ ਗਈ ਆ ਕਿਉਂਕਿ ਮੌਸਮ ਕਿਣਮਿਣ ਕਿਣਮਿਣ ਵਾਲਾ ਆ ਤੇ ਇਸ ਮੌਸਮ ਦੇ ਵਿੱਚ ਆਲੂਆਂ ਦੀ ਪੁਟਾਈ ਨਹੀਂ ਹੋ ਸਕਦੀ, ਇੱਥੇ ਬ੍ਰੇਕ ਲੱਗ ਗਈ ਆ। ਤਾਂ ਕਣਕ ਦੇ ਲਈ ਠੀਕ ਹੈ, ਆਲੂਆਂ ਲਈ ਬਹੁਤ ਰੋਕ ਤਾਂ ਕਿਸਾਨਾਂ ਦੀਆਂ ਬਹੁਤ ਜੋਦੜੀਆਂ ਨਾਲ ਲੈ ਕੇ ਆ ਜੀ। ਤਾਂ ਕੁਦਰਤ ਕੀ, ਕਿਵੇਂ, ਕਿਸ ਤਰ੍ਹਾਂ ਕਰਦੀ ਆ। ਤਾਂ ਨਵੀਆਂ ਲਾਈਆਂ ਕਲਮਾਂ ਪੁੰਗਰ ਰਹੀਆਂ ਨੇ ਤੇ ਨਵੇਂ ਬੀਜ ਉੱਗ ਰਹੇ ਨੇ। ਥੋੜ੍ਹੇ ਥੋੜ੍ਹੇ ਥਾਵਾਂ 'ਤੇ ਖਰਬੂਜੇ, ਹਦਵਾਣਿਆਂ ਦੀ ਵੇਲਾਂ ਦੀਆਂ, ਮਤਲਬ ਉਹਨਾਂ ਦੀ ਫਸਲ ਦੀ ਵੀ ਤਿਆਰੀ ਹੋ ਰਹੀ ਹੈ। ਹਰ ਬੰਨੇ ਕੁਝ ਨਾ ਕੁਝ ਨਵਾਂ ਤਿਆਰ ਕਰਨ ਦਾ ਸਾਡੇ ਮਨਾਂ ਦੇ ਵਿੱਚ ਚਾਅ ਆ। ਸਫ਼ਰ 'ਤੇ ਜਾਂਦਿਆਂ ਜਾਂਦਿਆਂ ਕੀ ਕੁਝ ਦੇਖਦੇ ਹੋ, ਇਹ ਵੀ ਜ਼ਰੂਰੀ ਆ। ਡਰਾਈਵਰ ਸਾਹਿਬ ਦਾ ਤਾਂ ਧਿਆਨ ਬਸ ਸੜਕ 'ਤੇ ਟੋਵੇ ਟਿੱਬਿਆਂ ਦਾ ਤੇ ਸਾਧਨਾਂ ਨੂੰ ਆਉਣ ਜਾਣ 'ਤੇ ਸਫ਼ਰ ਦੇ ਵਿੱਚ ਦਿਖ ਜਾਂਦਾ ਆ। ਜਿਹੜੀ ਨਾਲ ਦੀ ਸਵਾਰੀ ਬੈਠੀ ਹੁੰਦੀ ਆ, ਉਹ ਅਲੌਕਿਕ ਆਨੰਦ ਨੂੰ ਦੇਖਦੀ ਆ, ਕਿਉਂਕਿ ਹੁਣ ਇਹ ਜਿਹੜੀ ਬੱਦਲਵਾਈ ਜਿਹੀ ਆ, ਜੋ ਵੀ ਤੁਸੀਂ ਕਰ ਰਹੇ ਹੋ ਨਾ, ਉਹਦੀ ਖੁਸ਼ਬੂ ਨਿੰਮੀ ਨਿੰਮੀ ਥੱਲੇ ਫੈਲਦੀ ਹੈ। ਜਦੋਂ ਘਰ ਦੇ ਵਿੱਚ ਖੂਬ ਖੁਸ਼ਬੂਦਾਰ ਪਕਵਾਨ ਬਣਾ ਰਹੇ ਹੋ, ਬੇਸਣ ਬਣਾ ਰਹੇ ਹੋ, ਕੋਈ ਸਬਜ਼ੀ ਨੂੰ ਤੜਕਾ ਲਾ ਰਹੇ ਹੋ, ਪਰਾਂਠੇ ਬਣਾ ਰਹੇ ਹੋ, ਉਹਦੀ ਖੁਸ਼ਬੂ ਲਾਗੇ ਲਾਗੇ ਫੈਲ ਹੀ ਜਾਂਦੀ ਆ। ਤਾਂ ਜਿਹੜੇ ਭੈਣ ਭਰਾ ਕਿਰਤ ਕਰਦੇ ਨੇ, ਗੁੜ ਬਣਾ ਰਹੇ ਨੇ, ਤਾਂ ਉਹ ਗੁੜ ਦੀ ਜਿਹੜੀ ਖੁਸ਼ਬੂ ਆ ਉਹ 2-2.5 ਕਿਲੋਮੀਟਰ ਤੱਕ ਤਾਂ ਨਹੀਂ, 2-2.5 ਕਿੱਲੇ ਖੇਤ ਦੀ ਵਾਟ ਤੱਕ ਤਾਂ ਰਹਿੰਦੀ ਆ। ਤਾਂ ਕਿਉਂਕਿ ਇਹ ਤਾਂਹ ਨੂੰ ਨਹੀਂ ਜਾਂਦੀ, ਇਹ ਲਾਗੇ ਲਾਗੇ ਖਿੱਲਰਦੀ ਆ ਤੇ ਜੀਅ ਕਰਦਾ ਹੁੰਦਾ ਗਰਮ ਗਰਮ ਗੁੜ ਖਾਣ ਨੂੰ। ਪੱਤ ਦੇ ਵਿੱਚ ਹਜੇ ਗਰਮ ਗਰਮ ਗੁੜ ਹੋਵੇ, ਹੈ ਨਾ, ਤਾਂ ਜਦੋਂ ਪੇਸੀਆਂ ਬਣਦੀਆਂ ਉਹ ਜੀਅ ਕਰਦਾ ਚੱਕ ਕੇ ਫਟਾਫਟ ਖਾ ਲਈਏ। ਪਰ ਖਾਧਾ ਜ਼ਿਆਦਾ ਨਹੀਂ ਜਾਂਦਾ, ਦੋ ਚਾਰ ਬਾਈਟ ਹੀ ਲੈ ਹੁੰਦੀ ਆ, ਪਰ ਉਹ ਖਾਣ ਨੂੰ ਬੜਾ ਰੂਹ ਕਰਦੀ ਆ। ਤਾਂ ਨਾਲ ਮੱਕੀ ਦੇ ਦਾਣੇ ਹੋ ਜਾਣ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਤਾਂ ਘਰੇ ਹੋਈਏ ਤੇ ਆਲੂਆਂ ਦੇ ਪਰੌਂਠੇ ਜਾਂ ਮੂਲੀਆਂ ਦੇ ਪਰੌਂਠੇ ਹੋਣ ਤੇ ਨਾਲ ਚਾਹ ਦੀ ਚੁਸਕੀ ਹੋਵੇ। ਮਤਲਬ ਅਸੀਂ ਪੰਜਾਬੀ ਆ ਭਾਈ, ਖਾਣ ਦੇ ਸ਼ੌਕੀਨ ਆ। ਜੇ ਖਾਣ ਵੱਲ ਆ ਗਏ ਤਾਂ ਬਸ ਬਹੁਤ ਆਨੰਦ ਆ, ਰਸ ਆ। ਤਾਂ ਉੱਧਰੋਂ ਜਾਂ ਫਿਰ ਕੜ੍ਹੀ ਚੌਲ ਹੋ ਜਾਣ ਤੇ ਚਾਹ ਦੀ ਪਿਆਲੀ ਤਾਂ ਫਿਰ ਵੀ ਨਾਲ ਹੋਣੀ ਚਾਹੀਦੀ ਆ। ਤਾਂ ਚਾਹ ਵੀ ਤਰ੍ਹਾਂ ਤਰ੍ਹਾਂ ਦੀ, ਵੱਖ ਵੱਖ ਤਰ੍ਹਾਂ ਦੀ ਮੈਂਬਰ ਬਣਾਉਂਦੇ ਹੁਣ, ਕਿਉਂਕਿ ਚਾਹ ਵੱਖ ਵੱਖ ਤਰ੍ਹਾਂ ਦੀ, ਕੋਈ ਜ਼ਿਆਦਾ ਮਸਾਲੇ ਪਾ ਲੈਂਦਾ, ਕੋਈ ਥੋੜ੍ਹੇ ਪਾਉਂਦਾ, ਕੋਈ ਹਲਕਾ ਦੁੱਧ ਪਾਉਂਦਾ, ਭਾਵ ਥੋੜ੍ਹਾ ਦੁੱਧ ਪਾ ਕੇ ਚਾਹ ਬਣਾਉਂਦਾ, ਕੋਈ ਨਿਰੇ ਦੇ ਵਿੱਚ ਹੀ ਪੱਤੀ ਪਾ ਲੈਂਦਾ। ਮਤਲਬ ਚਾਹ ਤਾਂ ਚਾਹ ਹੀ ਆ ਨਾ। ਤੇ ਇਹ ਰਸ ਸਾਰੇ ਜਿਹੜੇ ਨੇ, ਇਹ ਅਲਫਾਜ਼ ਜਿਹੜੇ ਨੇ, ਇਹ ਤੁਹਾਡੇ ਸਭ ਦੇ ਨੇ ਜੀ। ਤੇ ਆਓ ਇੱਕ ਖੂਬਸੂਰਤ ਗੀਤ ਸੁਣਦੇ ਹਾਂ, ਤਾਂ ਸੋ ਦੁੱਖ ਕੈਸਾ ਪਾਵੇ, ਤਾਂ ਬਹੁਤ ਆਨੰਦਮਈ ਆਵਾਜ਼ ਦੇ ਵਿੱਚ। ਆਓ ਜੀ, ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਅੱਗੇ ਵਧਦੇ ਹਾਂ ਤੇ ਇਸ ਆਵਾਜ਼ ਨੂੰ ਬੁਲੰਦ ਕਰਦੇ ਹਾਂ ਤੇ ਇਹਦਾ ਕੱਲਾ ਕੱਲਾ ਪੈਰਾ ਬਹੁਤ ਕੀਮਤੀ ਆ। ਤੇ ਆਓ ਸੁਣੀਏ, ਤਾਂ ਫਿਰ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਪ੍ਰੋਗਰਾਮ ਸਾਂਝ ਵਿੱਚ ਅਮਨਦੀਪ ਦੇ ਨਾਲ ਜੁੜਦੇ ਰਵਾਂਗੇ।